ਪੈਟਰੋਲ ਪੰਪ ਤੇ ਨੌਜਵਾਨ ਮੁੰਡਿਆਂ ਨੇ ਕੀਤੀ ਅਜਿਹੀ ਹਰਕਤ ਕਿ ਪੈਟਰੋਲ ਪੰਪ ਤੇ ਲੱਗੇ ਕੈਮਰੇ ਦੇ ਵਿੱਚ ਬਣ ਗਈ ਵੀਡੀਓ। ਜੇਕਰ ਵੀਡੀਓ ਨਾ ਬਣਦੀ ਤਾਂ ਤੁਹਾਨੂੰ ਵੀ ਯਕੀਨ ਕਰਨਾ ਔਖਾ ਹੋ ਜਾਂਦਾ। ਤਾਂ ਫਿਰ ਪੰਪ ਦੇ ਕਰਮਚਾਰੀਆਂ ਨੇ ਪੱਥਰ ਦਾ ਰੋੜਾ ਮਾਰ ਕੇ ਬਦਲਾ ਲਿਆ। ਜੀ ਹਾਂ, ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਪਰ ਤਾਜ਼ਾ ਮਾਮਲਾ ਸੰਗਰੂਰ ਗਰਗ ਪੈਟਰੋਲ ਪੰਪ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚਿੱਟੇ ਰੰਗ ਦੀ ਕਾਰ ਪੰਪ ਦੇ ਉੱਤੇ ਆਉਂਦੀ ਹੈ ਅਤੇ ਇੱਕੀ ਸੌ ਦਾ ਤੇਲ ਪਵਾ ਕੇ ਫਰਾਰ ਹੋ ਗਏ ਤੇ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ, ਕਿਵੇਂ ਫਿਰ ਪੰਪ ਦੇ ਕਰਮਚਾਰੀ ਨੇ ਵੱਟਾ ਮਾਰ ਕੇ ਗੱਡੀ ਦਾ ਸ਼ੀਸ਼ਾ ਭੰਨ ਦਿੱਤਾ। ਉੱਥੇ ਹੀ ਇਸ ਘਟਨਾ ਨੂੰ ਲੈ ਕੇ ਪੰਪ ਦੇ ਉੱਤੇ ਕੰਮ ਕਰਨ ਵਾਲੇ ਕਰਮਚਾਰੀ ਅਤੇ ਪੈਟਰੋਲ ਪੰਪ ਦੇ ਮਾਲਕ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਪੈਟਰੋਲ ਪੰਪ ਦੇ ਮਾਲਕ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਨਹੀਂ, ਸਾਡੇ ਪੈਟਰੋਲ ਪੰਪ ਤੇ ਇਹ ਚੌਥੀ ਵਾਰਦਾਤ ਹੈ। ਇਸ ਤੋਂ ਪਹਿਲਾਂ ਵੀ ਕਈ ਜਾਣਿਆਂ ਨੇ ਅਜਿਹੀ ਲੁੱਟ ਸਾਡੇ ਨਾਲ ਕੀਤੀ ਹੈ।
ਪੌਣੇ ਕੁ ਦਸ।
ਕਿੰਨਾ ਕੁ ਤੇਲ ਪਵਾਇਆ ਗਿਆ?
ਇੱਕੀ ਸੌ ਰੁਪਏ ਦਾ ਜੀ।
ਹੂੰ।
ਪੌਣੇ ਕੁ ਦਸ ਵਜੇ ਦੇ ਕਰੀਬ ਦਾ ਟਾਈਮ ਸੀ।
ਹੂੰ।
ਉਹਨੇ ਤੇਲ ਪਵਾ ਕੇ ਗੱਡੀ ਭੱਜ ਗਈ।
ਹੂੰ। ਕਿਹੜੀ ਗੱਡੀ ਸੀ?
ਉਹ ਡਰੂ ਗੱਡੀ ਸੀ।
ਹੂੰ। ਕੀ ਬਾਹਰ ਨਿਕਲੇ ਸੀ?
ਕੋਈ ਨਹੀਂ ਨਿਕਲਿਆ ਬਾਹਰ।
ਹੂੰ।
ਤੇਲ ਪਵਾ ਕੇ ਬਸ ਢੱਕਣ ਲੱਗੇ ਲਾਉਣ, ਭੱਜ ਗਏ।
ਹੂੰ। ਤੁਸੀਂ ਪਿੱਛੇ ਭੱਜੇ?
ਹਾਂ, ਉਹਦੇ ਢੱਕਣ ਮਾਰਿਆ, ਉਹਦਾ ਗੱਡੀ ਦਾ ਸ- ਲਾਈਟ ਟੁੱਟ ਗਈ।
ਹੂੰ।
ਉਹ ਭੱਜ ਗਿਆ।
ਕੀ ਬੋਲਣਾ ਚਾਹੁੰਦੇ?
ਇਹ ਬਸ ਇਹੀ ਕਹਿਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੀ ਵਾਰਦਾਤ ਹੁੰਦੀ ਹੈ, ਬਹੁਤ ਜ਼ਿਆਦਾ ਤਿੰਨ ਚਾਰ ਵਾਰ ਹੋ ਗਈ ਸਾਡੇ ਨਾਲ ਇੱਥੇ, ਅਤੇ ਕੋਈ ਇਸ 'ਤੇ ਐਕਸ਼ਨ ਉਕਸ਼ਨ ਨਹੀਂ ਹੁੰਦਾ, ਕੁਝ ਨਹੀਂ। ਹਰ ਵਕਤ ਅੱਜ ਕੱਲ੍ਹ ਹੋਰ ਜ਼ਿਆਦਾ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਹੋ ਗਿਆ। ਜੋ ਵੀ ਆਉਂਦਾ ਪਰੇਸ਼ਾਨ ਹੀ ਕਰਦਾ ਹੈ।
ਪੁਲਿਸ ਆਈ?
ਪੁਲਿਸ ਪੀ ਸੀ ਆਰ ਵਾਲੇ ਆਏ ਸੀ ਬਾਅਦ 'ਚ।
ਇਹ ਰਾਤ ਸਾਡੇ ਫੇਰ ਇੱਕ ਕਾਰ ਆਈ, ਕਰੂਜ਼ ਗੱਡੀ ਸੀਗੀ। ਉਹਨੇ ਰਾਤ ਤੇਲ ਪਾਉਣ ਵਾਸਤੇ ਆਈ, ਮੁੰਡਾ ਉੱਥੇ ਤੇਲ ਪਾ ਕੇ ਗਿਆ ਹੀ ਹੈ, ਪਾਉਣ ਲੱਗੀ ਹੈ ਤਾਂ ਉਹਨੇ ਨੇ ਤੇਲ ਪਵਾ ਕੇ ਨਾਲ ਨਾਲ ਗੱਡੀ 'ਤੇ ਸੈਲਫ ਮਾਰਿਆ, ਗੱਡੀ ਭੱਜ ਗਈ ਜੀ ਰਾਤ। ਇਹ ਸਾਡੇ ਅੱਜ ਇੱਕ ਪਹਿਲਾ ਵਾਕਾ ਨਹੀਂ ਹੈਗਾ, ਇਹ ਦੋ ਸਾਲਾਂ 'ਚ ਚੌਥੀ ਪੰਜਵੀਂ ਵਾਰ ਦਾ ਵਾਕਾ ਹੈਗਾ।
ਅੱਜ ਤੋਂ ਦੋ ਸਾਲ ਪਹਿਲਾਂ ਸਾਡੇ ਪ- ਨਵਾਂ ਪੰਪ ਜਿਹੜਾ ਇੱਧਰ ਐਚ ਪੀ ਦਾ ਪੰਪ ਲਾਇਆ ਹੋਇਆ ਹੈ, ਉੱਥੋਂ ਬੱਚਾ ਆਪਦਾ ਹਿਸਾਬ ਲੈ ਕੇ ਅਤੇ ਸਮਾਨ ਕਲੋਨੀ ਦੇ ਵਿੱਚ ਦੀ ਆਇਆ ਸੀ, ਇੱਕ ਲੱਖ ਤਰਤਾਲੀ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀਗੇ ਉਸ ਵੇਲੇ ਵੀ। ਉਹ ਵੀ ਦੋ ਸਾਲ ਹੋ ਗਏ, ਅੱਜ ਤੱਕ ਸਾਡੀ ਨਾ ਰਿਕਵਰੀ ਹੋਈ ਹੈ, ਨਾ ਕੋਈ ਬੰਦੇ ਫੜੇ ਗਏ ਨੇ। ਇੰਨਾ ਬੁਰਾ ਹਾਲ ਹੈ। ਅਸੀਂ ਜਿਹੜਾ ਵੀ ਹੈਗਾ ਜੀ, ਅਸੀਂ ਤਾਂ ਜਿਹੜੀ ਪਹਿਲਾਂ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਦੇਖਦੇ ਹੋਏ ਵੋਟਾਂ ਪਾਈਆਂ ਸੀਗੀਆਂ, ਅੱਜ ਤੱਕ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਹੋਇਆ। ਉਦੋਂ ਜ਼ਿਆਦਾ ਗੁੰਡਾਗਰਦੀ ਵਧੀ ਪਈ ਹੈਗੀ ਹੈ ਜੀ। ਅਸੀਂ ਤਾਂ ਕਹਿੰਦੇ ਜੇ ਇੱਦਾਂ ਹੀ ਹਾਲਤ ਖਰਾਬ ਹੋਈ, ਅਸੀਂ ਆਪਣੇ ਵਪਾਰ ਬੰਦ ਕਰਕੇ ਇੱਥੋਂ ਸ਼ਾ ਛੱਡ ਕੇ ਚਲੇ ਜਾਵਾਂਗੇ। ਇਹੀ ਹਾਲ ਹੈ। ਝੂਠੇ ਪਰਚੇ ਸਭ 'ਤੇ ਦਰਜ ਹੋਈ ਜਾਂਦੇ ਨੇ, ਜਿਹੜੇ ਲੁਟੇਰੇ ਨੇ ਉਹਨਾਂ ਨੂੰ ਕਿਸੇ ਨੂੰ ਫੜਿਆ ਨਹੀਂ ਜਾਂਦਾ। ਇਹ ਤਾਂ ਮੈਂ ਐਮ ਐਲ ਏ ਭਰਾ ਸਾਹਿਬ ਨੂੰ ਵੀ ਕਹਿਣਾ ਵੀ ਭਰਾ ਮੈਡਮ, ਸਾਨੂੰ ਪ- ਸਾਨੂੰ ਮੈਨੂੰ ਉੱਨੀ ਸੌ ਛਿਆਹਠ ਛਿਹੱਤਰ ਦਾ ਪੰਪ ਲੱਗਿਆ ਹੋਇਆ ਹੈਗਾ ਸਾਡੇ ਪੰਪ ਦਾ, ਜਿਹੜੇ ਪਹਿਲਾਂ ਕਦੇ ਸਾਡਾ ਕੋਈ ਵਾਕਿਆ ਨਹੀਂ ਹੋਏ ਸੀਗੇ, ਜਿਹੜੇ ਹੁਣ ਦੋ ਸਾਲਾਂ 'ਚ ਸਾਡੇ ਪੰਪਾਂ 'ਤੇ ਲੋਕਾਂ ਨੂੰ ਰਹਿਣਾ ਦੁੱਭਰ ਹੋ ਰਿਹਾ। ਵਪਾਰ ਦਾ ਕੀ ਹਾਲ ਹੋਇਆ ਪਿਆ ਹੈਗਾ।
ਖੈਰ, ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਪੈਟਰੋਲ ਪੰਪ ਦੇ ਉੱਤੇ ਤੇਲ ਪਵਾ ਕੇ ਫਰਾਰ ਹੋਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਸਗੋਂ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। haqeeqat tv ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।